ਬਾਬਾ ਬਲਵੀਰ ਸਿੰਘ ਜੀ ਕਰਾ ਰਹੇ ਸੀ।
ਹਾਂਜੀ, ਹਾਂਜੀ।
ਆ ਗਏ। ਉਹ ਸੀ ਭੋਗ।
ਆ ਜਾ।
ਹਾਂ ਸਾਧ ਸੰਗਤ ਜੀ, ਇਸ ਸਥਾਨ ਦੇ ਜੋ ਆਪਾਂ ਦਰਸ਼ਨ ਕਰ ਰਹੇ ਹਾਂ, ਇਹ ਕਿਲ੍ਹਾ ਜੋ ਕੋਟਲਾ ਨਿਹੰਗ ਖਾਂ ਬੀਬੀ ਮੁਮਤਾਜ਼ ਦਾ ਜਨਮ ਸਥਾਨ ਹੈ। ਇਸ ਅਸਥਾਨ ਦੇ ਉੱਤੇ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਜਦੋਂ ਦਿੱਲੀ ਗਵਾਲੀਅਰ ਦੇ ਵਿੱਚੋਂ 52 ਰਾਜਿਆਂ ਨੂੰ ਰਿਹਾ ਕਰਵਾ ਕੇ ਲੈ ਕੇ ਆਏ ਨੇ, ਉਦੋਂ ਇਸ ਕਿਲ੍ਹੇ ਦਾ ਮਾਲਕ ਸਮਕਸ਼ ਖਾਂ, ਜਿਹਦੇ ਕੋਈ ਔਲਾਦ ਨਹੀਂ ਸੀ, ਸਮਕਸ਼ ਖਾਂ ਨੂੰ ਉਹਦੇ ਰਿਸ਼ਤੇਦਾਰ ਸਕੇ ਸੰਬੰਧੀਆਂ ਨੇ ਕਿਹਾ ਵੀ ਜੋ ਗੁਰੂ ਸਾਹਿਬ ਜੀ 52 ਰਾਜਿਆਂ ਨੂੰ ਰਿਹਾ ਕਰਵਾ ਕੇ ਦਿੱਲੀ ਤੋਂ ਲੈ ਕੇ ਆ ਰਹੇ ਨੇ, ਗੁਰੂ ਨਾਨਕ ਦੀ ਛੇਵੀਂ ਜੋਤ ਨੇ, ਜਿਨ੍ਹਾਂ ਦੇ ਦਰ ਤੋਂ ਕੋਈ ਖਾਲੀ ਨਹੀਂ ਮੁੜਦਾ, ਤੂੰ ਉਹਨਾਂ ਦੀ ਤਨ ਮਨ ਦਿਲ ਲਾ ਕੇ ਸੇਵਾ ਕਰ। ਤਾਂ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਨੂੰ ਲੈ ਕੇ ਆਏ। ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਨੂੰ ਲਿਆਂਦਾ ਗਿਆ ਤੇ 52 ਰਾਜਿਆਂ ਨੂੰ ਇਸ ਕਿਲ੍ਹੇ ਦੇ ਵਿੱਚ ਰੱਖਿਆ ਗਿਆ ਅਤੇ ਉਹਨਾਂ ਨੇ ਇਸ ਪਰਿਵਾਰ ਦੇ ਸਮੇਤ ਸਮਕਸ਼ ਖਾਂ ਨੇ ਸੇਵਾ ਕੀਤੀ। ਸਵੇਰੇ ਸਤਿਗੁਰੂ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਅਰਦਾਸ ਕੀਤੀ ਕਿ ਸੱਚੇ ਪਾਤਸ਼ਾਹ ਕਿਰਪਾ ਕਰੋ, ਰਹਿਮਤ ਕਰੋ, ਸਾਡੇ ਘਰ ਪੁੱਤਰ ਹੋਵੇ। ਅਸੀਂ 40 ਦਿਨਾਂ ਦਾ ਜਦੋਂ ਪੁੱਤਰ ਹੋਵੇਗਾ, ਉਦੋਂ ਬਿਨਾਂ ਕਿਸੇ ਸ਼ਗਨ ਸ਼ਰਤ ਤੋਂ ਅਸੀਂ ਕੀਰਤਪੁਰ ਸਾਹਿਬ ਦੀ ਧਰਤੀ ਤੇ ਲੈ ਕੇ ਆਈਏ। ਇਹ ਅਰਦਾਸ ਸਤਿਗੁਰੂ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਕੀਤੀ। ਗੁਰੂ ਹਰਗੋਬਿੰਦ ਪਾਤਸ਼ਾਹ ਦੇ ਬਚਨ ਹੋਏ ਤੇ ਸੱਚੇ ਪਾਤਸ਼ਾਹ ਮਹਾਰਾਜ ਕੀਰਤਪੁਰ ਸਾਹਿਬ ਚਲੇ ਜਾਂਦੇ ਆ। ਤੇ ਉਪਰੰਤ ਫਿਰ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦੇ ਚਰਨਾਂ ਵਿੱਚ ਸਮਾਂ ਆਉਣ ਤੇ 40 ਦਿਨਾਂ ਦੇ ਬਾਅਦ ਜਦੋਂ ਗੁਰੂ ਪਾਤਸ਼ਾਹ ਜੀਆਂ ਦੇ ਚਰਨਾਂ ਵਿੱਚ ਬੱਚੇ ਨੂੰ ਲੈ ਕੇ ਗਏ, ਮਹਾਰਾਜ ਦੇ ਚਰਨਾਂ ਵਿੱਚ ਪਾ ਦਿੱਤਾ, ਤਾਂ ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਨੇ ਇਸ ਪਿੰਡ ਦਾ ਨਾਮ ਪਹਿਲਾਂ ਕੋਟਲਾ ਸੀ ਤੇ ਫਿਰ ਕੋਟਲਾ ਨਿਹੰਗ ਖਾਂ ਦੇ ਨਾਂ ਦੇ ਨਾਲ ਅੱਜ ਜਿਹੜਾ ਜਾਣਿਆ ਜਾਂਦਾ ਹੈ। ਤੇ ਮਹਾਰਾਜ ਨੇ ਉਸ ਬੱਚੇ ਦਾ ਨਾਮ ਨਿਹੰਗ ਖਾਂ ਰੱਖਿਆ। ਜੋ ਫਿਰ ਨਿਹੰਗ ਖਾਂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀ ਜਦੋਂ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡ ਕੇ ਆਉਂਦੇ ਆ, ਇਸ ਪਾਵਨ ਪਵਿੱਤਰ ਜਿਹੜਾ ਅਸਥਾਨ ਹੈ ਬੀਬੀ ਮੁਮਤਾਜ਼ ਜੀਆਂ ਦੇ ਜੋ ਔਰ ਜਿਹੜਾ ਸ਼ਹੀਦੀ ਸਥਾਨ ਭਾਈ ਬਚਿੱਤਰ ਸਿੰਘ ਜੀ ਦੇ ਸਾਹਮਣੇ ਤੁਸੀਂ ਨਜ਼ਰ ਪਾਓਗੇ, ਜੋ ਬਹੁਤ ਸੋਹਣਾ ਸੁੰਦਰ ਅਸਥਾਨ ਬਣਿਆ ਹੋਇਆ ਹੈ। ਤੇ ਇਸ ਸਥਾਨ ਦੇ ਵੀ ਤੁਹਾਨੂੰ ਦਰਸ਼ਨ ਕਰਾ ਦਈਏ, ਜਿਹੜਾ ਉਹ ਪੁਰਾਤਨ ਇੱਟਾਂ ਦੇ ਨਾਲ ਜਿਹੜਾ ਇਹ ਕਿਲ੍ਹਾ ਉਸ ਵੇਲੇ ਜਿਹੜਾ ਹੁਣ ਤੇ ਉਹ ਨਿਸ਼ਾਨੀਆਂ ਬਹੁਤੀਆਂ ਨਹੀਂ, ਪਰ ਜਿਹੜੀਆਂ ਪੁਰਾਣੀਆਂ ਨਿਸ਼ਾਨੀਆਂ ਨੇ, ਤੁਸੀਂ ਦੇਖੋਗੇ ਇਹ ਕਿਲ੍ਹਾ ਬਹੁਤ ਵੱਡਾ ਕਿਲ੍ਹਾ ਸੀ। ਨਿਹੰਗ ਖਾਂ ਕੋਟਲਾ ਬਹੁਤ ਵੱਡਾ 40 ਪਿੰਡਾਂ ਦਾ ਜਿਹੜੇ ਪਰਗਣੇ ਦੇ ਮਾਲਕ ਸਨ। ਤੇ ਇਹ ਜਿਹੜਾ ਸਾਰਾ ਅਸਥਾਨ, ਇਹ ਅਸਥਾਨ ਭਾਈ ਬਚਿੱਤਰ ਸਿੰਘ ਜੀ ਦਾ।
ਤੇ ਇਹ ਜੋ ਖੂਹ ਵੀ ਲੱਗਿਆ ਹੋਇਆ ਹੈ ਇੱਥੇ, ਉਹ ਖੂਹ ਦੇ ਵੀ ਦਰਸ਼ਨ ਤੁਸੀਂ ਸਾਹਮਣੇ ਕਰ ਰਹੇ ਹੋ, ਵੀਡੀਓ ਦੇ ਵਿੱਚ ਤੁਸੀਂ ਦਰਸ਼ਨ ਕਰ ਰਹੇ ਹੋ। ਸਾਹਮਣੇ ਭਾਈ ਬਚਿੱਤਰ ਸਿੰਘ ਜੀ ਦੀ ਉਹ ਤਸਵੀਰ ਬਣੀ ਹੋਈ ਹੈ, ਜੋ ਭਾਈ ਬਚਿੱਤਰ ਸਿੰਘ ਜੀ ਨੇ ਹਾਥੀ ਦੇ ਜਿਹੜਾ ਨਾਗਣੀ ਮਾਰ ਕੇ ਉਹਨੂੰ ਹਾਥੀ ਨੂੰ ਕਿਲ੍ਹੇ ਦੇ ਦਰਵਾਜ਼ੇ ਵਿੱਚੋਂ ਵਾਪਸ ਕਰ ਦਿੱਤਾ ਸੀ। ਉਹ ਵੀ ਭਾਈ ਬਚਿੱਤਰ ਸਿੰਘ ਦੀ ਤਸਵੀਰ ਬਣੀ ਹੋਈ ਹੈ। ਔਰ ਇਹ ਸਥਾਨ ਭਾਈ ਬਚਿੱਤਰ ਸਿੰਘ ਜੀ ਜਿੱਥੇ ਉਹਨਾਂ ਨੇ ਸ਼ਹੀਦੀਆਂ ਨੂੰ ਜਾਮ ਪੀਤਾ, ਇਹ ਉਹ ਇੱਥੇ ਕਿਲ੍ਹੇ ਦਾ ਉਹ ਇੱਕ ਕਮਰਾ ਸੀ ਜਿੱਥੇ ਬੀਬੀ ਮੁਮਤਾਜ਼ ਅਤੇ ਭਾਈ ਬਚਿੱਤਰ ਸਿੰਘ ਜੀ ਬਹੁਤ ਜ਼ਖਮੀ ਹਾਲਤ ਵਿੱਚ ਭਾਈ ਬਾਬਾ ਅਜੀਤ ਸਿੰਘ ਜੀ ਲੈ ਕੇ ਆਏ ਸਨ ਇੱਥੇ। ਫਿਰ ਜਦੋਂ ਸਤਿਗੁਰੂ ਸੱਚੇ ਪਾਤਸ਼ਾਹ ਨੂੰ ਪਤਾ ਲੱਗਿਆ, ਗੁਰੂ ਗੋਬਿੰਦ ਸਿੰਘ ਮਹਾਰਾਜ ਇਸ ਕਿਲ੍ਹੇ ਵਿੱਚ ਆਏ, ਇਸ ਕਿਲ੍ਹੇ ਵਿੱਚ ਭਾਈ ਬਚਿੱਤਰ ਸਿੰਘ ਜੀਆਂ ਦਾ ਪਤਾ ਲੱਗਿਆ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦੀ ਛੂਹ ਕਿਸੇ ਨੇ ਜਾ ਕੇ ਥਾਣੇ ਵਿੱਚ, ਚੌਂਕੀ ਵਿੱਚ ਦਿੱਤੀ ਕਿ ਨਿਹੰਗ ਖਾਂ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਆਪਣੀ ਹਵੇਲੀ ਵਿੱਚ ਪਨਾਹ ਦਿੱਤੀ ਹੈ। ਇੱਥੇ ਜਦੋਂ ਸਤਿਗੁਰੂ ਸੱਚੇ ਪਾਤਸ਼ਾਹ ਨੂੰ ਪਤਾ ਲੱਗਿਆ, ਨਿਹੰਗ ਖਾਂ ਕਹਿੰਦਾ ਸੀ ਵੀ ਸਭ ਕੁਝ ਕੁਰਬਾਨ ਹੋ ਜਾਏ, ਪਰ ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਇੱਥੋਂ ਇਸ ਸਥਾਨ ਤੋਂ, ਨਿਹੰਗ ਖਾਂ ਤੋਂ ਇੱਥੋਂ ਚਲੇ ਜਾਂਦੇ ਆ। ਪਿੱਛੇ ਸਿਪਾਹੀ ਆਉਂਦੇ ਆ, ਜਦੋਂ ਸਾਰੇ ਕਮਰਿਆਂ ਦੀ ਤਲਾਸ਼ੀ ਲਈ ਜਾਂਦੀ ਹੈ, ਇੱਕ ਕਮਰਾ ਰਹਿੰਦਾ ਹੈ ਤੇ ਉਹਦੇ ਵਿੱਚ ਭਾਈ ਬਚਿੱਤਰ ਸਿੰਘ ਤੇ ਬੀਬੀ ਮੁਮਤਾਜ਼ ਉਹਨਾਂ ਦੇ ਜਿਹੜੇ ਜ਼ਖਮਾਂ ਤੇ ਮੱਲ੍ਹਮ ਪੱਟੀ ਕਰਦੇ ਨੇ। ਧੰਨ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦਾ ਸਿੱਖ ਇੱਥੇ ਸ਼ਹੀਦੀਆਂ ਦਾ ਜਾਮ ਪੀਂਦਾ ਹੈ। ਧੰਨ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦੇ ਉਸ ਮਹਾਨ ਸਿੱਖ ਦੀ ਸ਼ਹਾਦਤ ਸੀ ਇਸ ਸਥਾਨ ਤੇ। ਔਰ ਇਹ ਬੀਬੀ ਮੁਮਤਾਜ਼ ਦਾ ਜਿਹੜਾ ਜਨਮ ਅਸਥਾਨ ਹੈ, ਇਹ ਕੋਟਲਾ ਨਿਹੰਗ ਖਾਂ ਦੀ ਉਹ ਪੁਰਾਣੀ ਹਵੇਲੀ ਹੈ ਜੀ। ਇਹ ਉਹ ਉਸੇ ਤਰ੍ਹਾਂ ਅੱਜ ਮੌਜੂਦ ਹੈ। ਉਹ ਜਿਹੜਾ ਉਸ ਸਮੇਂ ਦੀ ਜਿਹੜੀ ਬਣੀ ਹੋਈ ਹਵੇਲੀ ਹੈ, ਇਸ ਅਸਥਾਨ ਦੇ ਤੁਸੀਂ ਦਰਸ਼ਨ ਕਰੋ। ਇਹ ਪੁਰਾਤਨ ਉਹ ਇੱਟਾਂ ਨੇ ਜਿੱਥੋਂ ਅੱਜ ਵੀ ਉਹ ਗੁਰੂ ਦੇ ਪਿਆਰ ਵਾਲਿਆਂ ਦੀ, ਗੁਰੂ ਕੇ ਸਿਦਕਬਾਨਾਂ ਦੀ, ਕਿਉਂਕਿ ਧਰਮ ਕੋਈ ਵੀ ਮਾੜਾ ਨਹੀਂ ਹੁੰਦਾ, ਭਾਵੇਂ ਉਹ ਮੁਸਲਮਾਨ ਧਰਮ ਦੇ ਵਿੱਚ ਸੀ ਕੋਟਲਾ ਨਿਹੰਗ ਖਾਂ, ਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦੇ ਜਿਹੜੀ ਉਹਨਾਂ ਨੇ ਕੁਰਬਾਨੀ ਕੀਤੀ ਹੈ ਔਰ ਜਿਹੜੀਆਂ ਬਹੁਤ ਵੱਡੀਆਂ ਕੁਰਬਾਨੀਆਂ ਦੇ ਮਾਲਕ ਬਣੇ ਨੇ। ਤੇ ਬੀਬੀ ਮੁਮਤਾਜ਼ ਨੇ ਫਿਰ ਕੁਆਰ ਕੰਨਿਆ ਰਹਿ ਕੇ ਉਹਨਾਂ ਨੇ ਵਿਆਹ ਨਹੀਂ ਸੀ ਕਰਾਇਆ, ਭਾਈ ਬਚਿੱਤਰ ਸਿੰਘ ਨੂੰ ਆਪਣਾ ਸ਼ਹੀਦ ਪਤੀ ਮੰਨ ਲਿਆ ਸੀ। ਤੇ ਇਹ ਉਹ ਸਾਰਾ ਉਸ ਵੇਲੇ ਦਾ ਜਿਹੜਾ ਬਹੁਤ ਸੋਹਣਾ ਦ੍ਰਿਸ਼ ਹੈ, ਨਕਸ਼ਾ ਬਣਿਆ ਹੋਇਆ ਹੈ ਇਸ ਹਵੇਲੀ ਦਾ। ਛੋਟੀਆਂ ਇੱਟਾਂ ਨੇ। ਅੱਜ ਵੀ ਇੱਥੋਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦੇ ਪਏ ਚਰਨ ਗੁਰੂ ਕੇ ਸਿੱਖਾਂ ਦੀ ਅੱਜ ਵੀ ਇਹ ਮਿੱਟੀ ਖੁਸ਼ਬੂ ਦਿੰਦੀ ਹੈ। ਤੇ ਜ਼ਰੂਰ ਦਰਸ਼ਨ ਕਰਿਆ ਕਰੀਏ, ਜਿਹੜੀਆਂ ਪੁਰਾਤਨ ਇਮਾਰਤਾਂ ਬਣੀਆਂ ਹੋਈਆਂ ਨੇ, ਸਾਡੇ ਇਤਿਹਾਸ ਨੂੰ ਦੁਹਰਾਉਂਦੀਆਂ ਨੇ। ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।